ਬਾਈ ਫੜੀ ਮਾੜਾ ਜਿਹਾ ਐਂ ਰੱਖੀ, ਮੈਂ ਮਾੜਾ ਜਿਹਾ ਮਾਰ ਦਵਾਂ। ਓਏ ਬਸ ਸ਼ੁਕਰੀਆ, ਸ਼ੁਕਰੀਆ, ਛੱਡ ਦੇ। ਪੁਲਿਸ ਪ੍ਰਸ਼ਾਸਨ ਦੇਖੋ ਕਿਵੇਂ ਵੱਟਿਆਂ ਨਾਲ ਜਿਹੜੀ ਉਹ ਜਵਾਬੀ ਕਾਰਵਾਈ ਉਹ ਕਰ ਰਿਹਾ। ਇਹ ਹੈ ਭਗਵੰਤ ਮਾਨ ਦੀ ਆਪ ਸਰਕਾਰ, ਤੇ ਜਿਹੜੀ ਕਹਿੰਦੀ ਸੀ ਵੀ ਨਾ ਉਹ ਪੁਲਿਸ ਹੋਊ, ਨਾ ਉਹ ਫੋਰਸ ਹੋਊਗੀ, ਨਾ ਉਹ ਡਾਂਗ ਹੋਊਗੀ, ਨਾ ਉਹ ਲਾਠੀ ਹੋਊਗੀ। ਤੇ ਅੱਜ ਇਹ ਕੋਈ ਪਹਿਲੀ ਵਾਰ ਨਹੀਂ ਪੰਜਾਬ ਦੇ ਵਿੱਚ ਇਹ ਸਬੂਤ ਮਿਲਿਆ
ਬਈ ਉਹੀ ਡਾਂਗ, ਉਹੀ ਪੁਲਿਸ ਤੇ ਉਹੀ ਲਾਠੀ ਹੈ ਜਿਹੜੀ ਕਦੇ ਪਹਿਲਾਂ ਕਿਸਾਨਾਂ ਤੇ ਵਰ੍ਹਦੀ ਆਈ ਹੈ।
ਤੇ ਜਿਹੜੀ ਹੁਣ ਵਰ ਰਹੀ ਹੈ। ਉਹੀ ਫੌਜ, ਉਹੀ ਪੁਲਿਸ, ਜਿਹੜੇ ਦੋ ਕਿਸਾਨ ਆਗੂ ਨੂੰ ਰਿਹਾ ਕਰਾਉਣ ਦਾ ਜਿਹੜਾ ਮਸਲਾ ਸੀ। ਓਏ ਓਏ
ਤੁਸੀਂ ਦੇਖ ਸਕਦੇ ਹੋ ਬਈ
ਕਿਸ ਤਰ੍ਹਾਂ ਬੰਬ ਤੇ ਗੋਲੇ ਚਲਾ। ਓ ਤੇਰੀ, ਓਏ ਹੋਏ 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 ਓਏ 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 ਓਏ, ਪਰਨਾ ਬੰਨ, ਛੇਤੀ ਕਰ, ਛੇਤੀ ਛੇਤੀ। ਤੁਸੀਂ ਦੇਖ ਸਕਦੇ ਹੋ ਹੱਥ ਕਿਸਾਨ ਆਗੂ ਦਾ ਪਾੜ ਚੁੱਕਿਆ। ਤੁਸੀਂ ਦੇਖੋ ਪੁਲਿਸ ਨੇ ਬੰਬ ਦੇ ਨਾਲ ਕਿਸਾਨ ਆਗੂ ਦਾ ਜਿਹੜਾ ਹੱਥ ਹੈ ਬਿਲਕੁਲ ਦੋ ਫਾੜ ਹੋ ਚੁੱਕਿਆ। ਬੰਦੇ ਵਾਪਸ ਮੁੜੋ, ਲੈ ਕੇ ਚੱਲ, ਲੈ ਛੇਤੀ ਛੇਤੀ ਚੱਲ, ਛੇਤੀ ਚੱਲ, ਛੇਤੀ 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 ਛੇਤੀ। ਕਿਸਾਨ ਆਗੂ ਦਾ ਤੁਸੀਂ ਹੱਥ ਦੇਖ ਸਕਦੇ ਹੋ। ਛੱਡ ਦੇ ਡੰਡਾ ਜਗਦੀਪ, ਦੋ ਫਾੜ ਹੋ ਚੁੱਕੇ ਆ। ਦੇਖੋ ਕਿਸ ਤਰ੍ਹਾਂ ਦੋ ਟੋਟੇ ਹੋ ਗਏ ਆ ਸਾਡੇ ਜਿਹੜਾ ਕਿਸਾਨ ਵੀਰ, ਨੌਜਵਾਨ ਵੀਰ ਆ ਸਾਡਾ। ਇਹ ਆ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਦੀ ਹਰਕਤ। ਡੰਡਾ ਛੱਡ ਦੇ ਬਾਈ, ਇਹਨੂੰ ਸਹਾਰਾ ਦੇ, ਛੇਤੀ ਚੱਲ, ਛੱਡ ਦੇ, ਲੈ ਕੇ ਜਾ ਉਹਨੂੰ।
ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਕਿ ਜ਼ਖਮੀ ਹੋਇਆ
ਕਿਸਾਨ ਦਾ ਜਿਹੜਾ ਹੱਥ ਦੋ ਫਾੜ ਕਰ ਦਿੱਤਾ ਹੱਥ। ਪ੍ਰਧਾਨ ਕੋਲ ਲੈ ਕੇ ਚੱਲ, ਛੇਤੀ ਜਾ, ਛੇਤੀ ਛੇਤੀ ਜਾ। ਦੇਖੋ ਹੱਥ।
ਆਪਣੇ ਬੰਦੇ ਸਾਡੇ ਆ ਗਏ, ਕੋਈ ਗੱਲ ਨਹੀਂ। ਆ ਗੱਡੀ ਲਿਆ, ਕੋਈ ਗੱਲ ਨਹੀਂ, ਫੜ ਲਾਂਗੇ ਇੱਥੇ, ਕੋਈ ਗੱਲ ਨਹੀਂ। ਕੋਈ ਫਿਕਰ ਨਾ ਕਰੋ, ਇਹ ਲੱਗਦੀ ਆਵੇ ਹੱਟਾ, ਕੋਈ ਗੱਲ ਨਹੀਂ। ਇਹ ਦੇਖਣਾ ਭਰਾਵੋ, ਪਰਵਾਹ ਨਾ ਮੰਨੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੀਡੀਆ ਵਾਲੇ ਹੈਗੇ ਸਾਰੇ, ਕਵਰ ਕਰ ਲਓ ਜੀ, ਫੋਟੋ ਬਣਾ ਲਓ, ਕੋਈ ਗੱਲ ਨਹੀਂ। ਪੁੱਤ, ਪਰਵਾਹ ਨਾ ਮੰਨੀ, ਕੋਈ ਗੱਲ ਨਹੀਂ, ਬੇਫਿਕਰ ਰਹੋ। ਟੱਕ ਦਾਂਗੇ ਬੰਦੇ ਆਪਾਂ। ਆ ਜਾਨ ਲੈ ਲਓ ਸਾਡੀ ਨੌਜਵਾਨਾਂ ਦੀ, ਹੋਰ ਲੈਣੀ ਆ, ਲੈ ਲਓ ਜਾਨ ਸਾਡੀ, ਲਾ ਲਓ ਜਾਨ। ਇਸ ਕਰਕੇ ਮੇਰੇ ਲੈਟਰ ਤੇ ਚਲੇ ਜਾਓ, ਆਪਣੇ ਲੈਟਰ ਤੇ ਲੈ ਜਾਓ ਤੇ ਕੋਈ ਗੱਲ ਨਹੀਂ, ਪਰਵਾਹ ਨਹੀਂ ਮੰਨੀ ਭਰਾਵੋ। ਆਪਾਂ ਕਿਹਾ ਵੀ ਲੱਗਣਗੇ ਬੰਦੇ, ਕਿਸੇ ਗੱਲੋਂ ਲੱਗਣੇ ਨਹੀਂ, ਕੋਈ ਮਾਂ ਭੈਣ ਨੇ ਹੌਸਲਾ ਨਹੀਂ ਸਿੱਟਣਾ ਹੁੰਦਾ। ਕੋਈ ਗੱਲ ਨਹੀਂ ਭਰਾਵੋ, ਸਾਡੇ ਗੁਰੂਆਂ ਨੇ ਸਾਡੇ ਲਈ ਸਾਰਾ ਪਰਿਵਾਰ ਲਾਤਾ। 7 ਸਾਲਾਂ ਦੇ, 9 ਸਾਲਾਂ ਦੇ ਨੀਹਾਂ ਦੇ ਵਿੱਚ ਲਾਤੇ ਸੀ। ਉਹਨਾਂ ਨੂੰ ਯਾਦ ਕਰੋ, ਉਹਨਾਂ ਨੂੰ ਯਾਦ ਰੱਖੋ। ਪਰਿਵਾਰ ਵੱਲੋਂ ਚਾਰੇ ਪੁੱਤ ਲਾਤੇ ਸੀ, ਇਸ ਕਰਕੇ ਤੱਤੀਆਂ ਤਵੀਆਂ ਤੇ ਬਹਿ ਗਏ ਸੀ। ਇਸ ਕਰਕੇ ਉਹਨਾਂ ਨੂੰ ਯਾਦ ਕਰੋ। ਉਹ ਸਾਡੇ ਭਗਤ ਸਿੰਘ ਨੇ ਫਾਂਸੀਆਂ ਲਾ ਲਈਆਂ ਕਈ ਕਈ ਸਾਲਾਂ ਦੇ ਨੇ। ਪਰਵਾਹ ਨਾ ਮੰਨੋ, ਕੋਈ ਗੱਲ ਨਹੀਂ। ਸਾਡੇ ਨਾਲ
ਦੇਖਿਓ ਜੀ।
ਸਾਡੀਆਂ ਮਾਵਾਂ ਦੇ ਫਿਕਰਮੰਦੀ ਹੋਊਗੀ।
ਤੁਸੀਂ ਇੱਥੋਂ ਦੇ ਪ੍ਰਸ਼ਾਸਨ ਦੀ ਨੰਗੀ ਚਿੱਟੀ ਕਾਰਵਾਈ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਬੰਬ ਜਿਹੜੇ ਚਲਾਏ ਜਾ ਰਹੇ ਨੇ। ਨੌਜਵਾਨ ਦੇ ਹੱਥ ਤੇ ਬੰਬ ਲੱਗਿਆ ਤੇ ਕਿਸ ਤਰ੍ਹਾਂ ਉਹਦਾ ਹੱਥ ਜਿਹੜਾ ਦਫਾੜ ਕੀ ਦੋ ਪਾੜ ਹੋ ਗਿਆ। ਤੇ ਇੱਥੋਂ ਦੀ ਪੁਲਿਸ ਹਜੇ ਵੀ ਇਹ ਕਹਿ ਰਹੀ ਹੈ ਵੀ ਜਿਹੜੇ ਕਿਸਾਨ ਇਹ ਬਦਮੀ ਕਰ ਰਹੇ ਆ, ਪਰ ਇਹ ਕਿਸਾਨ ਬਣਾ ਦਿਓ ਝੁੱਟ ਬਾਈ ਹੁਣ।
ਦੇਖੋ ਪੁਲਿਸ ਪ੍ਰਸ਼ਾਸਨ ਬਾਅਦ ਦੇਖੋ, ਆਹ ਦੇਖੋ। ਬਾਪੂ ਪਾਸੇ ਹੋ ਜਾਓ।
ਇਹ ਆ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ, ਤੁਸੀਂ ਦੇਖ ਸਕਦੇ ਹੋ ਬਈ ਡਲੇ ਭਰਾਏ ਜਾ ਰਹੇ ਨੇ। ਇੱਕ ਨੌਜਵਾਨ ਦਾ ਹੱਥ ਪਾੜ ਕੇ ਵੀ ਇੱਥੋਂ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਉਹਨੂੰ ਸਬਰ ਨਹੀਂ ਆਇਆ। ਇਹ ਕਹਿੰਦੇ ਹਜੇ ਅਸੀਂ ਹੋਰ ਮੱਥੇ ਜਿਹੜੇ ਉਹ ਪਾੜਨੇ ਆ। ਇਹ ਜਲਿਆਂ ਵਾਲਾ ਬਾਗ ਜਿਹੜਾ ਬਣਾ ਕੇ ਰਹਿਣਾ ਇਹਨਾਂ ਨੇ।
ਓਏ ਆ ਜਾਓ ਯਾਰ, ਬਲ ਪਾਉਣਾ ਯਾਰ, ਇੰਨੇ ਡਲੇ ਮਾਰ।
ਦੇਖੋ।
ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਤੇ ਦੂਜੇ ਪਾਸੇ ਕਿਸਾਨ। ਕਿਸਾਨ ਦੇ ਆ ਜਿਹੜਾ ਨੌਜਵਾਨ ਦਾ ਹੱਥ ਫਟਿਆ, ਦਫਾੜ ਹੋਇਆ ਬੰਬ ਦੇ ਨਾਲ, ਤੇ ਹਜੇ ਵੀ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਨੂੰ ਇਹ ਸਬਰ ਨਹੀਂ ਵੀ ਹੋਰ ਕਿੰਨਾ ਕੁ ਲਹੂ ਵਹਾਉਣਾ, ਇਹ ਸੋਚ ਲੈਣ। ਫਿਰ ਜਿਹੜੇ ਕਿਸਾਨ ਨੇ ਉਹ ਤਿਆਰ ਹੋਏ ਖੜੇ ਆ। ਆਹ ਦੇਖੋ ਕਿਸ ਤਰ੍ਹਾਂ ਆਮ ਘਰਾਂ ਦਾ ਮੁੰਡਾ ਹੋ ਕੇ ਕਿਸ ਤਰ੍ਹਾਂ ਆਮ ਘਰਾਂ ਦੇ ਜਿਹੜੇ ਕਿਸਾਨ ਨੇ, ਬਜ਼ੁਰਗ ਨੇ, ਉਹਨਾਂ ਤੇ ਜਿਹੜੇ ਪੱਥਰ ਉਹਨਾਂ ਦੀ ਬਾਰਿਸ਼ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਵਿਛਾੜ ਰਹੇ, ਮਾਰ ਰਹੇ ਨੇ। ਦੇਖੋ ਅੱਥਰੂ ਗੈਸ ਫੇਰ ਭਰਾਉਣ ਲੱਗ ਗਏ ਆ। ਬਾਈ ਦੇਖੋ,
ਚਲੋ ਚਲੋ।
ਆ ਚਲਾ ਚਲਾ ਤਾਂ
ਚੜਾ ਦੋ, ਡਲੇ ਚੜਾ ਦੋ ਤਾਂ।
ਬਾਈ ਪਾਸੇ ਪਾਸੇ।
ਓਏ ਆ ਜਾ।
ਦੇਖ ਸਕਦੇ ਹੋ ਵੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਡਲੇ ਮਾਰਨ ਦੀ ਜਿਹੜੀ ਪੂਰੀ ਪੂਰੀ ਸਕੀਮ ਆ ਉਹ ਬਣਾਈ ਬੈਠਾ ਤੇ ਆਪ ਓਏ ਪੁਲਿਸ ਪ੍ਰਸ਼ਾਸਨ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਬਈ ਵੱਡੇ ਭੇੜ ਤੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਜਿਉਂਦ ਦੇ ਵਿੱਚ ਆਇਆ ਤੇ ਉਹਨੇ ਕਾਰਵਾਈ ਕੀਤੀ ਆ। ਇੱਕ ਕਿਸਾਨ ਸਾਡੇ ਨੌਜਵਾਨ ਵੀਰ ਦਾ ਜਿਹੜਾ ਹੱਥ ਵੀ ਲੈ ਗਏ ਆ, ਦਫਾੜ ਹੋਇਆ ਇਹਨਾਂ ਦੇ ਬੰਬ ਦੇ ਨਾਲ, ਤੇ ਹਜੇ ਵੀ ਉਸੇ ਹੀ ਥਾਂ ਤੇ ਇੱਥੋਂ ਦੀ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਖੜਾ ਹੈ।
ਮੇਰੀ ਗੱਲ ਤਾਂ ਸੁਣ ਲਓ ਨਿਰਮਲ, ਹਾਂ ਗਲੀ ਪਾ ਪੰਜ ਚਾਰ ਜਣੇ ਕਿਉਂ ਯਾਰ ਇੱਧਰ ਇੱਧਰ ਗਲੀ ਇੱਥੇ ਹੁੰਦੀ ਆ। ਡਲੇ ਚੱਕ ਕੇ ਪਿੱਛੇ ਕਰਾ ਲਓ ਜੇ ਆਪਾਂ ਨੂੰ ਮੰਨ ਲਓ ਇੱਧਰ ਦੀ ਉੱਤੋਂ ਦੀ ਪੈ ਗਏ ਪੰਜ ਚਾਰ ਘਿਰ ਜਾਣਗੇ। ਆਪਣੇ ਕੋਲ ਡਲੇ ਵਾਧੂ ਆ।
ਹਾਏ ਓਏ, ਹੱਥ ਖੰਡਾ ਕੇ ਰੱਖਤਾ ਉਹ ਭੈਣ ਚੋਦ। ਕਿਸਾਨਾਂ ਤੇ ਪੁਲਿਸ ਪ੍ਰਸ਼ਾਸਨ ਨੇ ਜਿਉਂਦ ਪਿੰਡ ਚ ਆ ਕੇ ਪੂਰਾ ਹਮਲਾ ਕੀਤਾ ਹੈ। ਅਥਰੂ ਗੈਸ ਚਲਾਈ ਆ, ਗੋਲੇ ਚਲਾਏ ਆ। ਉਹ ਗੋਲੇ ਜਿਹੜੇ ਕਿਸਾਨਾਂ ਦੇ ਉੱਤੇ ਇੱਕ ਨੌਜਵਾਨ ਵੀਰ ਦਾ ਹੱਥ ਲੈ ਕੇ ਜਾਣ ਦਾ ਕਾਰਨ ਬਣਿਆ, ਤੇ ਹਜੇ ਵੀ ਪੁਲਿਸ ਪ੍ਰਸ਼ਾਸਨ ਟਸ ਤੋਂ ਮਸ ਨਹੀਂ ਹੋ ਰਿਹਾ, ਉਸੇ ਤਰ੍ਹਾਂ ਖੜਾ ਹੈ। ਜਾਣੀ ਇੱਥੋਂ ਦੀ ਭਗਵੰਤ ਮਾਨ ਸਰਕਾਰ ਦੀ ਇਹ ਹੈਂਕੜੀ, ਇਹ ਸੱਤਾ ਦਾ ਜਿਹੜਾ ਉਹਨੂੰ ਕਹਿੰਦੇ ਵੀ ਗੁਮਾਨ ਹੈ, ਨਸ਼ਾ, ਉਹ ਬੋਲਦਾ ਹੈ ਵੀ ਜੇ ਤੁਸੀਂ ਧਰਨੇ ਮੁਜ਼ਾਹਰੇ ਐ ਲਾਓਗੇ ਫਿਰ ਅਸੀਂ ਤੁਹਾਨੂੰ ਜ਼ਬਾਨ ਨਹੀਂ ਬੰਦ ਕਰ, ਜ਼ਬਾਨ ਨਹੀਂ ਚੱਕਣ ਦਿੰਦੇ। ਜਮਹੂਰੀਅਤ ਦਾ ਨੰਗਾ ਚਿੱਟਾ ਚਿੱਟਾ ਜਿਹੜਾ ਘਾਣ ਉਹ ਕੀਤਾ ਜਾ ਰਿਹਾ ਹੈ। ਹੱਕ ਮੰਗਦੇ ਲੋਕਾਂ ਨੂੰ ਧਰਨੇ ਪ੍ਰਦਰਸ਼ਨ ਕਰਨ ਤੇ ਵੀ ਜਿਹੜੀ ਰੋਕ ਉਹ ਲਗਾਈ ਜਾ ਰਹੀ ਹੈ। ਉਲਟਾ ਦੇਖੋ, ਇੱਧਰ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਆ ਗਲੀ ਦੇ ਵਿੱਚ ਆਇਆ ਖੜਾ ਹੈ।
ਕੋਠਾ ਦੇ ਹੋ ਜਾ।
ਭੇੜ ਹੈ ਜਿਹੜਾ ਉਹ ਚੱਲ ਰਿਹਾ ਲਗਾਤਾਰ।
ਆ ਖੜੇ ਪੁਲਿਸ ਵਾਲੇ, ਆ ਗਏ। ਓਏ ਪੁਲਿਸ ਵਾਲੇ ਇੱਧਰ ਦੀ ਆ ਗਏ ਓਏ, ਆ ਗਏ ਪੁਲਿਸ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨੂੰ ਬੇਨਤੀ ਹੈ ਕਿ ਭਾਈ ਘਰ ਦਾ ਬੱਚਾ ਬੱਚਾ, ਸਾਡੀ ਮਾਂ ਭੈਣ, ਸਾਡੇ ਵੀਰ ਡੇਰਾ ਸਾਹਿਬ ਦੇ ਵਿੱਚ ਪਹੁੰਚੋ, ਜਿਹੜੇ ਹਜੇ ਵੀ ਘਰਾਂ ਦੇ ਵਿੱਚ ਬੈਠੇ ਆ। ਪ੍ਰਸ਼ਾਸਨ ਜਿਹੜਾ ਉਹ ਉੱਤੇ ਚੜ੍ਹ ਕੇ ਆ ਰਿਹਾ। ਸਾਰੇ ਨਗਰ ਨੂੰ ਬੇਨਤੀ ਕਰਦਾ ਹਾਂ ਕਿਸਾਨ ਭਰਾਵਾਂ ਨੂੰ ਕਿ ਬੱਚਾ ਬੱਚੀ, ਸਾਡੀਆਂ ਮਾਵਾਂ ਭੈਣਾਂ, ਸਾਡੇ ਕਿਸਾਨ ਭਰਾ ਡੇਰਾ ਸਾਹਿਬ ਦੇ ਵਿੱਚ ਪਹੁੰਚੋ, ਘਰਾਂ ਦੇ ਵਿੱਚ ਨਾ ਬੈਠੋ ਭਰਾਵੋ। ਬੇਨਤੀ ਕਰਦਾ ਕਿ ਹੁਣੇ ਹੁਣ ਸਾਰਾ ਪਿੰਡ ਡੇਰਾ ਸਾਹਿਬ ਦੇ ਵਿੱਚ ਪਹੁੰਚੋ।
ਪੰਜਾਬ ਪੁਲਿਸ ਨੰਗੇ ਚਿੱਟੇ ਰੂਪ ਦੇ ਵਿੱਚ ਕਿਸਾਨਾਂ ਦੇ ਉੱਤੇ ਜਿਹੜੀ ਡਾਂਗ ਵਰ੍ਹਾ ਰਹੀ ਹੈ, ਹੱਕ ਮੰਗਦੇ ਲੋਕਾਂ ਤੇ ਜੀ ਜਿਹੜੀ ਜਵਾਨਬੰਦੀ ਉਹ ਕੀਤੀ ਜਾ ਰਹੀ ਹੈ। ਬਈ ਜਿਹੜੇ 307 ਦੇ ਪਰਚੇ ਦੇ ਵਿੱਚ ਜੇਲ੍ਹ 'ਚ ਡੱਕੇ ਆ ਸਾਡੇ ਆਗੂ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਪਿਛਲੇ 9 ਮਹੀਨਿਆਂ ਤੋਂ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਇਸ ਗੱਲ ਕਰਕੇ ਰਿਹਾ ਨਹੀਂ ਕੀਤਾ ਜਾ ਰਿਹਾ, ਆਖੇ ਤੁਸੀਂ ਬਾਅਦ ਵਿੱਚ ਵੀ ਜੇਲ੍ਹ ਤੋਂ ਬਾਹਰ ਜਾ ਕੇ ਵੀ ਝੰਡਾ ਹੀ ਚੱਕਣਾ ਹੈ, ਧਰਨਿਆਂ ਤੇ ਹੀ ਜਾਣਾ ਹੈ। ਇਹ ਇੱਥੋਂ ਦੇ ਜਿਹੜੀ ਭਾਰਤ ਨੂੰ ਸਭ ਤੋਂ ਵੱਡੀ ਜਮਹੂਰੀਅਤ ਲੋਕਤੰਤਰਿਕ ਦੇਸ਼ ਕਿਹਾ ਜਾ ਰਿਹਾ ਹੈ, ਉਹਦਾ ਇਹ ਇੱਕ ਛੋਟਾ ਜਿਹਾ ਨਮੂਨਾ ਹੈ ਵੀ ਕਿਸ ਤਰ੍ਹਾਂ ਲੋਕਾਂ ਦੇ ਜਮਹੂਰੀ ਹੱਕਾਂ ਨੂੰ ਵੀ ਕੁਚਲਿਆ ਜਾ ਰਿਹਾ ਹੈ ਤੇ ਜਿਹੜੇ ਸੰਵਿਧਾਨਕ ਹੱਕ ਨੇ ਉਹਨਾਂ ਨੂੰ ਵੀ ਕੁਚਲਿਆ ਜਾ ਰਿਹਾ। ਤੇ ਉਹਨਾਂ ਨੂੰ ਛਡਾਉਣ ਦੇ ਲਈ ਜਿਹੜੇ ਕਿਸਾਨ ਪਹਿਲਾਂ 6 ਤਰੀਕ ਨੂੰ ਨਿਕਲਿਆ ਸੜਕਾਂ ਤੇ, ਜਿਨ੍ਹਾਂ ਨੇ ਇਹ ਕਿਹਾ ਵੀ ਸਾਨੂੰ ਹਰ ਹਾਲ ਇਹ ਗੱਲ ਬਿਲਕੁਲ ਮਨਜ਼ੂਰ ਨਹੀਂ ਹੈ ਵੀ ਅਸੀਂ ਸਾਡੇ ਜਿਹੜੇ ਕਿਸਾਨ ਤੁਸੀਂ ਜੇਲ੍ਹਾਂ ਡੱਕਿਆ ਸੀ, ਉਹਨਾਂ ਨੂੰ ਐਂ ਡੱਕੇ ਰਹਿਣ ਦੀ ਹੈ ਵੀ ਤੁਸੀਂ ਆਹ ਜਿਹੜੀਆਂ ਨਜਾਇਜ਼ ਸ਼ਰਤਾਂ ਲਾ ਕੇ ਵੀ ਤੁਸੀਂ ਇਹ ਝੰਡੇ ਚੱਕਣਗੇ, ਅਸੀਂ ਉਹਨਾਂ ਨੂੰ ਰਿਹਾ ਕਰਵਾਵਾਂਗੇ। 6 ਤਰੀਕ ਦਾ ਪ੍ਰੋਗਰਾਮ ਦਿੱਤਾ, ਉਦੋਂ ਪੁਲਿਸ ਨੇ ਵੱਡੀਆਂ ਨਾਕਾਬੰਦੀ ਕਰਕੇ ਲੀਹਾਂ ਖਿੱਚ ਕੇ ਵੀ ਹਾਂ ਅਸੀਂ ਤੁਹਾਨੂੰ ਅੱਗੇ ਨਹੀਂ ਵਧਣ ਦਿੱਤੇ। ਅੱਜ ਦਾ ਉਹੀ ਫੇਰ ਮੰਜ਼ਰ ਹੈ 18 ਤਰੀਕ ਨੂੰ। ਪਹਿਲਾਂ ਜਦੋਂ 6 ਨੂੰ ਘਿਰਾਓ ਦਾ ਐਲਾਨ ਕਰਦੇ ਆ ਤਾਂ ਇੱਥੋਂ ਦਾ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਘਿਰਾਓ ਕਰੋਗੇ, ਸਾਡੇ ਜਿਹੜਾ ਡੀਸੀ ਹੈ, ਜਦੋਂ ਗੱਲਬਾਤ ਚੱਲਦੀ ਉਹਦੇ ਵਿੱਚ ਇਹ ਤੈਅ ਹੋ ਜਾਂਦਾ ਵੀ ਘਿਰਾਓ ਨਹੀਂ, ਸਹਿਮਤੀ ਬਣਦੀ ਆ ਵੀ ਅੱਡ ਅੱਡ ਜ਼ਿਲ੍ਹਿਆਂ ਸਾਡੇ ਆਗੂ ਜਿਹੜੇ ਨੇ ਪ੍ਰਦਰਸ਼ਨ ਕਰਨਗੇ ਇਕੱਠੇ ਹੋ ਕੇ ਤੇ ਬਠਿੰਡੇ ਵਾਲੇ ਨੇ ਜਿਹੜੇ ਉਹ ਭੁੱਚੋ ਇਕੱਠੇ ਹੋ ਜਾਣਗੇ। ਪਰ ਇਸ ਗੱਲ ਨੂੰ ਵੀ ਕੱਟ ਕੇ ਉਲਟਾ ਆਗੂਆਂ ਦੇ ਘਰਾਂ 'ਚ ਛਾਪੇਮਾਰੀ ਕੀਤੀ ਗਈ ਆ। ਧਰਨਾ ਲਾਉਣ ਤੋਂ ਜਿਹੜੀ ਆਪਦੇ ਕੀਤੇ ਵਾਅਦੇ ਤੋਂ ਮੁੱਕਰਿਆ। ਤੇ ਅੱਜ ਫੇਰ ਉਹੀ ਗੱਲ ਹੈ ਵੀ ਜਦੋਂ ਅਸੀਂ ਸਧਾਰਨ ਧਰਨਾ ਲਾਉਣ ਦੀ ਗੱਲ ਕਰਦੇ ਹਾਂ ਵੀ ਅਸੀਂ ਡੀਸੀ ਦਫ਼ਤਰ ਅੱਗੇ ਸਧਾਰਨ ਧਰਨਾ ਦੇਵਾਂਗੇ ਆਗੂਆਂ ਨੂੰ ਰਿਹਾ ਕਰਾਉਣ ਦੇ ਲਈ, ਤੇ ਅੱਜ ਫੇਰ ਉਹੀ ਡਾਂਗ ਹੈ, ਉਹੀ ਗੋਲੀ ਹੈ, ਉਹੀ ਲਾਠੀ ਹੈ, ਉਹੀ ਅਥਰੂ ਗੈਸ ਦੇ ਗੋਲੇ ਹੈ, ਉਹੀ ਸਭ ਕੁਝ ਹੈ। ਜਣੀ ਇਹ ਨੰਗੇ ਚਿੱਟੇ ਰੂਪ ਦੇ ਵਿੱਚ ਉਹੀ ਕੰਮ ਹੈ ਜਿਹੜਾ ਦਿੱਲੀ ਦੇ ਬਾਰਡਰਾਂ ਤੇ ਜਦੋਂ ਤਿੰਨ ਖੇਤੀ ਕਾਲੇ ਕਾਨੂੰਨਾਂ ਦਾ ਸੰਘਰਸ਼ ਲੜਨ ਜਾ ਰਹੇ ਸੀ ਲੋਕ, ਉਦੋਂ ਸੈਂਟਰ ਨੇ ਲੀਹਾਂ ਕੱਢੀਆਂ, ਬੜੇ ਬੜੇ ਟਿੱਪਰ ਲਾਏ ਆ, ਬੈਰੀਕੇਡ ਲਾਏ ਆ। ਤੇ ਅੱਜ ਉਹੀ ਫੇਰ ਸ਼ੰਭੂ ਖਨੌਰੀ ਤੇ ਜਿਹੜਾ ਕੁਝ ਵਾਪਰਦਾ ਹੈ, ਤੇ ਅੱਜ ਉਹੀ ਪੰਜਾਬ ਦੇ ਅੰਦਰ ਬਠਿੰਡੇ ਜ਼ਿਲ੍ਹੇ 'ਚ ਵਾਪਰ ਰਿਹਾ ਹੈ। ਸਾਡੇ ਨੌਜਵਾਨ ਵੀਰ ਦਾ ਜਿਹੜਾ ਹੱਥ ਹੈ ਉਹ ਵੀ ਪੂਰਾ ਲਹੂ ਲਹਾਨ ਹੋਇਆ, ਦੋ ਟੋਟੇ ਹੋ ਗਏ ਆ ਉਹਦੇ ਹੱਥ ਦੇ। ਤੇ ਉਹੀ ਇਹ ਜਲਿਆਂ ਵਾਲਾ ਬਾਗ ਦਾ ਰੂਪ, ਜਿਵੇਂ ਦਿੱਲੀ ਸਾਡੇ ਸਿਰ ਪਾਟਿਆ, ਸਾਡੇ ਨੌਜਵਾਨ ਵੀਰਾਂ ਦੇ ਅੰਗ ਗਲਿਆ, ਉਹੋ ਜਿਹਾ ਹੀ ਮਾਹੌਲ ਅੱਜ ਫੇਰ ਇੱਥੇ ਪੰਜਾਬ ਦੇ ਵਿੱਚ ਹੁਣ ਬਣਾਇਆ ਜਾ ਰਿਹਾ।
ਸਾਡਾ ਤਾਂ ਫੰਡ ਆਇਆ ਸੀ ਤਾਂ ਇਕੱਠੇ ਕਰਕੇ ਕੱਲ ਨੂੰ ਪਵਾ ਲਾਂਗੇ।
ਹੱਥ ਕਵਰ ਕਰ ਲਿਆ।
ਬਈ ਉਹ ਨਾ ਉਹਦਾ ਛੋੜ ਨਹੀਂ ਤਾਂ 20 20 ਰੁਪਏ ਨਹੀਂ ਉਹਦਾ ਇਸ਼ੂ ਆਇਆ ਹੈਗਾ। ਮੈਂ ਬੋਲ ਦਿੱਤਾ ਵਿੱਚ ਵੀ ਅੱਖ ਦਾ ਬਾਂਹ ਨਾਲੋਂ ਵੱਖ
ਚੱਲ ਮੈਂ ਤੇ ਵਿੱਚ ਲੈ ਲੈਣਾ ਤੇ ਕੱਟ ਲੂ।
ਹਾਂ, ਉਹ ਤੁਸੀਂ ਉਹਦੇ ਇਸ਼ੂ ਆਈ ਲੜਕਾ 60 ਸੇਤੀ ਦਿੱਤਾ
ਸਾਡਾ ਤਾਂ ਚੱਲੀ ਜਾਂਦਾ ਜਿਹੜਾ।
ਮੈਂ ਤਾਂ ਕਰਨ ਲੱਗ ਤਾਂ ਫਿਰ ਉਹਨੇ
ਪੂਰਾ ਨਹੀਂ ਆਇਆ ਜਦੋਂ ਪੂਰਾ ਨਹੀਂ, ਇੱਕ ਦੂਰੋਂ ਸ਼ਾਟ ਆਇਆ, ਇੱਕ ਆਇਆ ਗੋਲੀ ਥੱਲੇ।
ਉਹ ਮੈਂ ਐਕਸਪਲੇਨ ਕਰਤਾ ਵੀ ਹੱਥ ਜਿਹੜਾ ਵਿਚਾਲੋ ਲੱਗ ਹੋ ਰਿਹਾ।
ਹਾਂ,
ਜਥੇਬੰਦੀ ਦਾ ਕੋਈ ਐਡੀਟਰ ਆਉਂਦਾ?
ਹਾਂ, ਕੋਈ ਕਾਪੀਰਾਈਟ ਅਸੀਂ ਕਿਸੇ ਨੂੰ ਨਹੀਂ ਭੇਜਦੇ।
ਪੂਰੀ ਨੌਲੇਜ ਰੱਖਣੀ ਹੈ ਕਰਨਗੇ ਤਾਂ ਭਰਾਵੋ ਆਪਾਂ ਜਿੱਤਾਂਗੇ। ਉਹ ਚਾਲ ਹਾਰਨਗੇ ਜਿਨ੍ਹਾਂ ਨੇ ਸਾਡੇ ਨੌਜਵਾਨ ਮੁੰਡਿਆਂ ਦੇ ਅੱਥਰੂ ਗੈਸ ਮਾਰ ਉਹਨਾਂ ਦੇ ਜ਼ਖਮ ਕੀਤੇ ਆ।
ਜਗਦੀਪ।
ਉਹ ਡੁੱਲਿਆ ਹੋਇਆ ਖੂਨ ਬੇਅਰਥਾ ਨਹੀਂ ਜਾਂਦਾ। ਪੰਜਾਬ ਦੀ ਧਰਤੀ ਤੇ ਜਦੋਂ ਵੀ ਲੋਕਾਂ ਦਾ ਖੂਨ ਡੁੱਲਿਆ, ਉਦੋਂ ਹਾਕਮ ਹਾਰਿਆ ਤੇ ਲੋਕ ਜਿੱਤੇ ਆ। ਇਸ ਕਰਕੇ ਭਰਾਵੋ, ਸਾਰਿਆਂ ਨੇ ਆਪੋ ਆਪਣੇ ਨਾਕੇ ਤੇ ਕਾਇਮ ਰਹਿਣਾ ਤੇ ਮੈਂ ਕਿਹਾ ਹੁਣ ਰਹੇ ਵਾਲੇ ਗੱਡੇ ਚੱਕ ਨੂੰ ਡਲੇ ਪਾ ਲਓ ਤੇ ਜਿੱਧਰ ਨੂੰ ਆਉਂਦੇ ਉਧਰ ਨੂੰ ਮੰਗਦਾ। ਜਿਵੇਂ ਕਿਹਾ ਵੀ ਸਾਡੇ ਵੱਲੋਂ ਫੌਜ ਵਾਲੇ ਕੋਲ ਗਲੇ ਚਲਾਉਣ ਵਾਲੇ ਕੋਲ ਮਟੀਰੀਅਲ ਕਿੰਨਾ ਪਹੁੰਚੀ ਜਾਵੇ, ਕਿਉਂਕਿ 10 ਬੰਦੇ ਚਲਾਈ ਗਏ, ਤੁਸੀਂ 20 ਬੰਦੇ ਡਲੇ ਪਾ ਲਿਆਉਂਗੇ ਤਾਂ ਉਹਨਾਂ ਕੋਲ ਪੂਰੇ ਹੋਣਗੇ ਤੇ 10 ਹੀ ਉਹ ਸਾਡੇ ਨੇੜੇ ਨਹੀਂ ਆਉਂਦੇ। ਐਂ ਕਰਕੇ ਭਰਾਵੋ ਪ੍ਰਬੰਧ ਪੂਰੇ ਕਰ ਲਓ। ਕੋਈ ਗੱਲ ਨਹੀਂ, ਜਿੱਧਰ ਵੀ ਆਉਂਦੇ ਆ ਦੇਖਾਂਗੇ, ਪਰ ਆਹ ਜੇ ਪਿੰਡ ਦੇ ਵਿੱਚੋਂ ਸਾਡੇ ਆਗੂਆਂ ਨੂੰ, ਸਾਨੂੰ, ਲੋਕਾਂ ਨੂੰ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ, ਇਸ ਗੱਲ ਨੇ ਸਾਡਾ ਬਣਾ ਕੀ ਦੇਣਾ ਸੀ?
ਤੁਸੀਂ ਦੇਖ ਸਕਦੇ ਹੋ ਵੀ
ਬਣਾਉਂਦਾ ਸਾਡੀਆਂ ਮਾਵਾਂ ਭੈਣਾਂ, ਸਾਡੇ ਜਵਾਨਾਂ ਨੇ।
ਜਿਹੜੇ ਕਿਸਾਨ ਨੇ ਆਪਦੀ ਤਿਆਰੀ ਕਰ ਰਹੇ ਆ।
ਕਹਿੰਦੇ ਆ ਐਸੇ ਨਾਕੇ ਤੇ ਪੂਰਾ ਕਾਇਮ ਰਹੋ, ਪੂਰਾ ਪ੍ਰਬੰਧ ਕਰੋ, ਦੂਜੇ ਨਾਕੇ ਤੇ ਪ੍ਰਬੰਧ ਕਰੋ, ਇੱਧਰਲੇ ਨਾਕੇ ਤੇ ਕਾਇਮ ਰਹੋ। ਇਹ ਭਰਾਵੋ ਲਾ ਪਹਿਲੀ ਵਾਰ ਹੋਇਆ, ਲਾ ਲਾ ਅਖੀਰਲੀ ਵਾਰ। ਰਾਇਕੇ ਕਲਾਂ ਦੀ ਧਰਤੀ ਤੇ ਬਾਦਲ ਕਹਿੰਦੇ ਵੀ ਦੇਖਿਆ ਸੀ, ਉੱਥੋਂ ਵੀ ਇਹ ਚੱਲੀ ਸੀ, ਉਹਨਾਂ ਨੂੰ ਮੂੰਹ ਵੀ ਖਾਣੇ ਨੂੰ ਲਗਾਏ ਅੱਗੇ ਨੂੰ ਮੁੜਨਾ ਪਿਆ ਸੀ। ਉਹ ਵੀ ਕਹਿੰਦੇ ਸੀ ਰਾਇਕੇ ਕਲਾਂ ਦੀ ਧਰਤੀ ਤੋਂ ਖਦੇੜ ਦਿਆਂਗੇ।
ਚੁੱਲ੍ਹੇ ਵੀ ਢਾਹ ਗਏ, ਫਿਰ ਉਹ ਤੋਂ ਸਾਡੇ ਮੌਤ ਦੇ ਫਰੰਟ ਨੇ।
ਇੱਧਰ
ਜੇ ਮੌਤ ਦੇ ਫਰੰਟ ਜਿਉਂਦੇ ਲੈ ਕੇ ਸਾਡੇ ਚੁੱਲ੍ਹੇ ਤੇ ਆਉਂਦੇ ਆ, ਫਿਰ ਭਰਾਵੋ ਸਾਡੋਂ ਬਰਦਾਸ਼ਤ ਕਰਨਾ
ਪ੍ਰਧਾਨ ਜੀ, ਪੁਲਿਸ ਨੇ ਜਿਉਂਦ ਪਿੰਡ ਦੇ ਵਿੱਚ ਆ ਕੇ ਆਪਣੇ ਤੇ ਹਮਲਾ ਕੀਤਾ ਬੈਠੇ ਕਿਸਾਨਾਂ ਤੇ, ਤੇ ਜਿਹੜਾ ਇੱਕ ਨੌਜਵਾਨ ਵੀਰ ਦਾ ਜਿਹੜਾ ਹੱਥ ਵੀ ਫਟ ਗਿਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਸਾਡੇ ਬਹੁਤ ਨੰਗਾ ਚਿੱਟਾ, ਬਹੁਤ ਸਿਰੇ ਦਾ ਜ਼ਬਰ ਹੈ। ਕਿਸੇ ਦੇ ਘਰਾਂ 'ਚ ਆ ਕੇ ਜ਼ਬਰ ਕਰਨਾ, ਇਹ ਭਗਵੰਤ ਮਾਨ ਦਾ ਅਸਲੀ ਚਿਹਰਾ ਨੰਗਾ ਆ ਗਿਆ ਵੀ ਕਾਰਪੋਰੇਟ ਕਿੰਨੇ ਪਿਆਰੇ ਆ ਉਹਨੂੰ। ਅਸੀਂ ਜਿਉਂਦ ਦੀ ਸੱਥ ਦੇ ਵਿੱਚ ਸ਼ਾਂਤਮਈ ਢੰਗ ਨਾਲ ਬੈਠੇ ਆ, ਕੋਈ ਸਟੇਜ ਵੀ ਨਹੀਂ ਚੱਲ ਰਹੀ, ਕੋਈ ਐਲਾਨ ਨਹੀਂ ਕੀਤਾ ਸੀ ਅੱਗੇ ਵਧਣ ਦਾ। ਪੁਲਿਸ ਨੇ ਸ਼ਾਂਤਮਈ ਬੈਠਾ ਤੇ ਆ ਕੇ ਅੱਥਰੂ ਗੈਸ ਦਾ ਮੀਂਹ ਵਰਾਇਆ। ਉਹਦੇ ਵਿੱਚ ਸਾਡੇ ਕਿੰਨੇ ਨੌਜਵਾਨ ਜ਼ਖਮੀ ਹੋ ਗਏ, ਕਿੰਨਿਆਂ ਨੂੰ ਚੱਕ ਕੇ ਵੀ ਲੈ ਗਏ, ਸਾਡੀਆਂ ਮਾਵਾਂ ਭੈਣਾਂ ਨੂੰ ਵੀ ਚੱਕ ਕੇ ਲੈ ਗਏ। ਸਿਰੇ ਦਾ ਜ਼ਬਰ ਹੈ। ਇਹ ਜ਼ਬਰ ਪੰਜਾਬ ਦੇ ਲੋਕ ਨਹੀਂ ਸਹਿਣ ਕਰਨਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਸੱਦਾ ਦਿੰਦੇ ਆ ਵੀ ਆਓ ਪੰਜਾਬ ਦੇ ਲੋਕੋ, ਘਰਾਂ 'ਚ ਬੈਠ ਕੇ ਕਿੰਨਾ ਕੁ ਚਿਰ ਇਹਨਾਂ ਵੱਲ ਦੇਖੋਗੇ? ਆਓ ਸੜਕਾਂ ਤੇ ਨਿਕਲੋ, ਨਹੀਂ ਸਾਡੇ ਇਹਨਾਂ ਦੇ ਬੱਚਿਆਂ ਨੂੰ ਬਖਸ਼ਣਾ ਨਹੀਂ ਇਹਨਾਂ ਨੇ। ਬੱਚਿਆਂ ਦਾ ਭਵਿੱਖ ਖੋਹ ਲੈਣਾ ਹੈ, ਜ਼ਮੀਨਾਂ ਖੋਹ ਲੈਣੀਆਂ, ਅਦਾਰੇ ਖੋਹ ਲੈਣੇ ਆ। ਸਾਡੇ ਕੋਲੇ ਕੁਝ ਨਹੀਂ ਛੱਡਣਾ, ਇਸ ਕਰਕੇ ਇਹ ਵੱਡਾ ਹਮਲਾ ਕਰ ਰਹੇ।
ਉਹਦੇ ਉੱਤੇ ਗੋਲੀ ਸੁੱਟਣੀ ਦਿੱਲੀ, ਇਸ ਕਰਕੇ ਭਰਾ ਇਹਨਾਂ ਨੇ ਬੰਦੇ ਉਹਨਾਂ ਨੂੰ।